ਉਹੀ ਗੱਲ ਹੈ ਨਾ ਕਿ ਬਈ ਇੰਟਰਨੈਟ ਤੇ ਸਾਰੇ ਬਹਿ ਕੇ ਤੇ ਬੋਲਣ ਲੱਗ ਜਾਂਦੇ, ਕਿਸੇ ਨੂੰ ਕੁਛ ਨਹੀਂ ਪਤਾ ਹੈਗਾ। ਉਹੀ ਗੱਲ ਹੈ। ਮੈਂ ਕੀ ਕਹਿੰਦਾ, ਹਾਂਜੀ, ਮੈਂ ਦੇਖ ਲਓ, ਮੈਂਨੇ ਇੰਟਰਨੈਟ ਤੇ ਮੈਂ ਦੇਖਿਆ, ਮੈਂ ਪੰਜ ਛੇ ਵੀਡੀਓ ਐਸੀ ਦੇਖੀਆਂ ਬਾਈ, ਜਿਹੜੀ ਕਿ ਕੀ ਕਹਿੰਦਾ ਉਹ 'ਚ ਇਹੀ ਕਹਿ ਰਹੇ ਸੀ ਵੀ Kaur ਦਾ ਮਤਲਬ ਹੁੰਦਾ ਕਿੰਨਾ ਤੇ ਕੁਈਨ ਜਾਂ ਸ਼ੇਰਨੀ ਜਾਂ ਫਲਾਣਾ ਢਮਕਾਣਾ, ਠੀਕ ਹੈ ਨਾ। ਚਲ ਆਪਾਂ ਨੂੰ ਸਿੰਘ ਦਾ ਮਤਲਬ ਤਾਂ ਪਤਾ ਹੈਗਾ ਕਿ ਹਾਂ ਵੀ ਇਹ ਹੁੰਦਾ ਕਿ ਕੀ ਕਹਿੰਦੇ ਵੀ ਸ਼ੇਰ, ਹਨਾ, ਕਿ ਕਿੰਨਾ ਤੇ ਬਹਾਦਰ ਜਾਂ ਫਲਾਣਾ, ਹਨਾ, ਇਹੋ ਜਿਹੀ ਚੀਜ਼ਾਂ ਆਪਾਂ ਨੂੰ ਪਤਾ ਹੈ। ਪਰ Kaur ਦਾ ਮਤਲਬ ਬਹੁਤ ਹੀ ਕਿੰਨਾ ਰੇਅਰ ਲੋਕਾਂ ਨੂੰ ਤਾਂ ਪਤਾ ਬਈ, ਹਨਾ ਵੀ, ਅੱਲਾ ਰੇਅਰ ਲੋਕਾਂ ਨੂੰ ਪਤਾ। ਤੇ ਮੈਨੂੰ ਅੰਦਰੋਂ ਕਿੰਨਾ ਤੇ ਕਿਉਰਿਓਸਿਟੀ ਹੋਈ, ਮੈਂ ਕਿਹਾ ਦੇਖੀਏ ਯਾਰ ਇਹਦਾ ਮਤਲਬ ਕੀ ਹੋ ਸਕਦਾ, ਅਸਲੀ ਮੀਨਿੰਗ ਕੀ ਹੈ ਇਹਦਾ। ਮੈਂ ਗੂਗਲ ਤੇ ਗਿਆ, ਉੱਥੇ ਵੀ ਉਹਨਾਂ ਨੇ ਇਹੀ ਦੱਸਿਆ ਕਿ ਹਾਂ ਵੀ ਇਹ ਤਾਂ ਕੀ ਕਰਨਾ Kaur ਕੀ ਦਾ ਮਤਲਬ ਇਹ ਹੈਗਾ ਕਿ ਬਈ ਯਾਰ ਤੇ ਕੁਈਨ ਜਾਂ ਸ਼ੇਰਨੀ ਜਾਂ ਫਿਰ ਬਹਾਦਰ ਕੁੜੀ, ਹਨਾ। ਫਿਰ ਮੈਨੂੰ ਅੰਦਰੋਂ ਇਹ ਆਇਆ, ਮੈਂ ਕਿਹਾ ਜੇ ਯਾਰ ਇਹੀ ਸੇਮ ਚੀਜ਼ ਰੱਖਣੀ ਹੁੰਦੀ ਤਾਂ ਫਿਰ ਗੁਰੂ ਮਹਾਰਾਜ ਨੂੰ ਜਾਂ ਕੁੜੀਆਂ ਨੂੰ ਅਲੱਗ ਨਾਮ ਰੱਖਣ ਦੀ ਕੀ ਲੋੜ ਸੀ, ਜਾਂ ਸਿੱਧਾ ਕਿ ਸਿੰਘਣੀ ਰੱਖ ਦਿੰਦੇ, ਹਨਾ, ਕਿ ਇੰਨਾ ਦਿਮਾਗ ਫਿਰ ਲੜਾਉਣ ਦੀ ਕੀ ਲੋੜ ਸੀ। ਫਿਰ ਮੈਂਨੇ ਇਹਦੇ ਉੱਤੇ ਮੈਂ ਡੀਪਲੀ ਮੈਂ ਰਿਸਰਚ ਕੀਤਾ, ਜੋ ਕਿ ਬੇਸਿਕਲੀ ਇੰਨੀ ਕੋਈ ਨਹੀਂ ਕਰਦਾ ਹੁੰਦਾ, ਪਰ ਚੱਲ ਮੈਂ ਕੀਤੀ ਯਾਰ ਤੇ ਵਿਹਲੇ ਆ, ਠੀਕ ਹੈ, ਮੈਂਨੇ ਇਹਦੇ ਉੱਤੇ ਮੈਂ ਰਿਸਰਚ ਕੀਤੀ ਤੇ ਮੈਨੂੰ ਇਹ ਦੇਖਣ ਨੂੰ ਮਿਲਿਆ, ਮੈਂ ਕਿਹਾ ਬਈ ਲੇਕਿਨ ਉਹਨਾਂ ਨੇ ਦੱਸਿਆ, ਹਨਾ, ਮੈਂ ਡੀਪਲੀ ਰਿਸਰਚ ਕੀਤੀ ਤਾਂ ਮੈਨੂੰ ਇਹ ਦੇਖਣ ਨੂੰ ਮਿਲਿਆ ਕਿ ਜੋ Kaur ਦਾ ਅਸਲੀ ਮੀਨਿੰਗ ਅਸਲ ਕੀ ਹੈ, ਉਹ ਇਹ ਹੈਗਾ ਕਿ ਇੱਕ ਨਾ ਪੰਛੀ ਹੈ, ਇੱਕ ਪੰਛੀ ਦਾ ਨਾਮ ਹੈ Kaur. ਉਹ ਪੰਛੀ ਇੰਨਾ ਤੇਜ਼ ਪੰਛੀ ਹੈ ਨਾ, ਉਹ ਕੀ ਕਹਿੰਦਾ, ਉਹ ਮਤਲਬ ਇੰਨਾ ਤੇਜ਼ ਹੈ ਨਾ ਤੇ ਇੰਨਾ ਫੁਰਤੀਲਾ ਹੈਗਾ। ਉਹ ਕੀ ਕਹਿੰਦਾ ਕਿ ਸ਼ੇਰ ਦੇ ਮੂੰਹ 'ਚ ਜੇ ਕੀ ਕਹਿੰਦਾ, ਜੇ ਮੂੰਹ ਖੋਲ ਕੇ ਜੇ ਮੀਟ ਰੱਖ ਦਈਏ ਨਾ, ਉਹ ਕੀ ਕਹਿੰਦਾ, ਇਹ ਤਾਂ ਕਦੋਂ ਆ ਤੇ ਮੀਟ ਚੱਕ ਕੇ ਲੈ ਜਾਊਗਾ, ਮਤਲਬ ਪਤਾ ਵੀ ਨਹੀਂ ਲੱਗਣਾ, ਉਹ ਇੰਨਾ ਤੇਜ਼ ਤੇ ਪੰਛੀ ਆ ਉਹ। ਤੇ ਉਹ ਪੰਛੀ ਦਾ ਨਾਮ ਕਿੰਨਾ ਤੇ Kaur ਹੈ। ਤੇ ਉਹ Kaur ਕੀ ਕਹਿੰਦਾ ਤੇ ਗੁਰੂ ਮਹਾਰਾਜ ਨੇ ਕਿੰਨਾ ਤੇ ਕੁੜੀਆਂ ਨੂੰ ਦਿੱਤਾ। ਇਹੀ ਚੀਜ਼ ਤਾਂ ਵੀ ਆਪਾਂ ਨੂੰ ਪਤਾ ਨਹੀਂ।